ਉਦੇ ਬਾਅਦ ਇੱਕ ਵੀਡੀਓ ਵੀ ਸਾਡੇ ਸਾਹਮਣੇ ਆਈ ਹੈ ਜਿਹੜੀ ਦੇਖਣ ਚ ਕਾਫੀ ਡਿਸਟਰਬਿੰਗ ਲੱਗ ਰਹੀ ਹੈ ਤੇ ਬੱਚੇ ਨੂੰ ਮੋਟਰਸਾਈਕਲ ਤੇ ਇਸ ਤਰ੍ਹਾਂ ਚਾਰ ਨੌਜਵਾਨ ਲੱਗ ਰਿਹਾ ਜਿਸ ਤਰ੍ਹਾਂ ਜ਼ਬਰਦਸਤੀ ਲੈ ਕੇ ਜਾ ਰਹੇ ਬਾਅਦ ਚ ਉਹਨੂੰ ਥੱਲੇ ਸੁੱਟ ਦਿੰਦੇ ਆ ਤੇ ਇਹ ਮਾਮਲੇ ਦਾ ਆਪਾਂ ਤੁਰੰਤ ਸੰਕੇਨ ਲਿਆ ਜੀ ਆਪਣੇ ਐਸਐਸਪੀ ਸਾਹਿਬ ਨੇ ਇਹਦੇ ਉੱਪਰ ਕਾਫੀ ਸਾਨੂੰ ਡਾਇਰੈਕਸ਼ਨਸ ਦੇ ਕੇ ਰੱਖਿਆ ਕਿ ਇਸ ਤਰ੍ਹਾਂ ਦਾ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਹੁੰਦਾ ਉੱਤੇ ਆਪਾਂ ਕੁਇਕਲੀ ਐਕਟ ਕਰਨਾ ਮੇਰੇ ਨਾਲ ਐਚਓ ਡੀ ਨੰਬਰ 2 ਮਨਦੀਪ ਨਾਲ ਹੈ ਇਹਨਾਂ ਨੇ ਬੇਸਿਕਲੀ ਫਿਰ ਉਹਦੇ ਬਾਅਦ ਆਪਣੀ ਟੀਮਸ ਬਣਾ ਕੇ ਇਮੀਡੀਏਟਲੀ ਇਹਨਾਂ ਬੰਦ ਇਦੇ ਵਿੱਚ ਜਿਹੜੀ ਮੁਢਲੇ ਤੌਰ ਤੇ ਸਾਡੇ ਕੋਲ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਬੀਸਕਲੀ ਇਹ ਚਾਰ ਲੜਕੇ ਹੈ ਤੇ ਇਹਨਾਂ ਨੇ ਜਿਹੜਾ ਉਹ ਬੱਚੇ ਨੂੰ ਜੋ ਇਨੀਸ਼ੀਅਲੀ ਸਾਹਮਣੇ ਆਇਆ ਕਿ ਵੀ ਇਸ ਤਰ੍ਹਾਂ ਲੱਗ ਰਿਹਾ ਕਿ ਜ਼ਬਰਦਸਤੀ ਲੈ ਕੇ ਜਾ ਰਹੇ ਤੇ ਬਾਅਦ ਤੋਂ ਜਿਸ ਤਰ੍ਹਾਂ ਉਹਦੇ ਪਿੱਛੋਂ ਕੋਈ ਜਿਸ ਤਰ੍ਹਾਂ ਦਾ ਫਾਦਰ ਹੈ ਜਾਂ ਕੋਈ ਹੋਰ ਬੰਦਾ ਉਹਦੇ ਪਿੱਛੇ ਨੂੰ ਆਂਦਾ ਤੇ ਰੋਲਾ ਪਾਉਂਦਾ ਤੇ ਬਾਅਦ ਵਿੱਚ ਥੱਲੇ ਸੁੱਟ ਦਿੰਦੇ ਆ ਇਹ ਜਿਹੜੇ ਹਾਲੇ ਤੱਕ ਦੇ ਮੁਢਲੇ ਹਾਲਾਤ ਆ ਬਾਕੀ ਇਹਦੇ ਫਰਦਰ ਆਪਾਂ ਇਨਵੈਸਟੀਗੇਸ਼ਨ 'ਚ ਦਾ ਐਕਚੁਅਲ ਰੀਜ਼ਨ ਕੀ ਆ ਉਹ ਆਪਾਂ ਫਰਦਰ ਵੈਰੀਫਾਈ ਕਰ ਰਹੇ ਆ ਇਦੇ ਵਿੱਚ ਆਪਾਂ ਜਿਹੜੇ ਹੁਣ ਤੱਕ ਦੇ ਹਾਲਾਤ ਐ ਇਹਦੇ ਬਾਅਦ ਆਪਾਂ ਮੁਕੱਦਮਾ ਨੰਬਰ 29 ਅੰਡਰ ਸੈਕਸ਼ਨ 137 2 3 3 ਸਬਸੈਕਸ਼ਨ 5 ਬੀ ਐਨ ਐਸ ਦੇ ਅੰਡਰ ਜਿਹੜਾ ਆਪਾਂ ਇਹ ਪਰਚਾ ਰਜਿਸਟਰ ਕੀਤਾ ਚਾਰ ਜਾਨੇ ਦੇ ਖਿਲਾਫ ਇਹਨਾਂ ਦਾ ਨਾਮ ਐ ਜੀ ਇੱਕ ਮਾਨਿਕ ਅਮਿਤ ਧਰੂਪ ਐਂਡ ਸਾਵਨ ਇਹ ਜਿਹੜੇ ਲੜਕੇ ਆ ਇਹ ਚਾਰੋਂ ਲੜਕੇ ਬਾਈਕ ਸਾਈਕਲ ਤੇ ਉਹਨੂੰ ਸਵਾਰ ਸੀ ਜਿਹਦੋਂ ਲੜਕੇ ਨੂੰ ਜ਼ਬਰਦਸਤੀ ਇਹਨਾਂ ਨੇ ਚੁੱਕਿਆ ਤੇ ਇਹਨਾਂ ਦੇ ਉੱਪਰ ਆਪਾਂ ਐਫ ਆਈ ਆਰ ਦਰਜ ਕੀਤੀ ਹੈ ਤੇ ਇਹਨਾਂ ਚੋਂ ਆਪਾਂ ਤਿੰਨ ਬੰਦੇ ਨੂੰ ਅਰੈਸਟ ਕਰ ਲਿਆ ਜਿਹੜੇ ਪੰਦੀ ਜਣ ਚੀਜ਼ ਇਹਨਾਂ ਕੋਲੋਂ ਮਿਲੀ ਹੋਈ ਨਹੀਂ ਹਾਲੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਇੱਕ ਵੀਡੀਓ ਸਰਫੇਸ ਹੋਈ ਸੀ ਜਿਹਦੇ ਚ ਇਹ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਵੀ ਇਹ ਬੱਚੇ ਨੂੰ ਜ਼ਬਰਦਸਤੀ ਲੈ ਕੇ ਜਾ ਰਿਹਾ ਹੈ ਇਹਦੇ ਫਾਦਰ ਵੱਲੋਂ ਸਾਨੂੰ ਕੰਪਲੇਂਟ ਵੀ ਆਈ ਹੈ ਬੱਚੇ ਦੇ ਤੇ ਉਹਦੇ ਬਾਅਦ ਫਿਰ ਆਪਾਂ ਜਿਹੜਾ ਜਿਸ ਤਰ੍ਹਾਂ ਦੀ ਕੰਪਲੇਂਟ ਸੀ ਉਹਦੇ ਬੇਸ ਤੇ ਆਧਾਰ ਤੇ ਆਪਾਂ ਐਫ ਆਈ ਆਰ ਲਾਂਚ ਕਰਦੀ ਹੈ ਬਾਕੀ ਜਿਹੜੇ ਅਲੱਗ ਇਹਦੇ ਤੱਥ ਇਹਦੀ ਹੋਰ ਗਹਿਰਾਈ ਚ ਜਾਂਚ ਕਰਾਂਗੇ ਆਪਾਂ ਕੀ ਰੀਜ਼ਨ ਸੀ ਤੇ ਕਿਉਂ ਲੈ ਕੇ ਜਾ ਰਹੇ ਸੀ ਸਰ ਮੁਢਲੀ ਜਾਂਚ ਵਿੱਚ ਵੀ ਪੁੱਛ ਤੇ ਕੁਝ ਸਾਹਮਣੇ ਜ਼ਰੂਰ ਆਇਆਗਾ ਵੀ ਕੀ ਕਰ ਰਹੇ ਜੀ ਜੀ ਆਪਾਂ ਤੁਹਾਨੂੰ ਨਹੀਂ ਦੱਸਿਆ ਕਿ ਵੀ ਇਹਦੇ ਵਿੱਚ ਜਿਹੜੀ ਮੁਢਲੀ ਜਾਂਚ ਹੈ ਉਹ ਚ ਇਹੀ ਹੈ ਕਿ ਵੀ ਇਹ ਇਹਨੂੰ ਜ਼ਬਰਦਸਤੀ ਲੈ ਕੇ ਜਾ ਰਹੇ ਸੀ ਤੇ ਉਹਦੇ ਬਾਅਦ ਜਿਹੜੀ ਅੱਗੇ ਦੀ ਗੱਲ ਹੈ ਉਹ ਆਪਾਂ ਤੁਹਾਨੂੰ ਦੱਸਿਆ ਕਿ ਵੀ ਫਰਦਰ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿਛ ਕਰਾਂਗੇ ਫਿਰ ਗੱਲ ਕਲੀਅਰ ਹੋਣੀ ਆਪਣਾ ਮੇਨ ਮੁੱਦਾ ਇਹ ਸੀ ਕਿ ਵੀ ਇਸ ਤਰੀਕੇ ਦਾ ਸੈਂਸੇਸ਼ਨਲ ਕੋਈ ਕ੍ਰਾਈਮ ਹੁੰਦਾ ਹੈ ਜਾਂ ਕੋਈ ਵੀਡੀਓ ਸਾਹਮਣੇ ਆਉਂਦੀ ਹੈ ਜਿਹਦੇ ਵਿੱਚ ਲੱਗਦਾ ਕਿ ਇਸ ਤਰ੍ਹਾਂ ਦਾ ਕ੍ਰਾਈਮ ਹੋਇਆ ਤੇ ਐਜ਼ ਅ ਪੁਲਿਸ ਆਫਸਰ ਸਾਡਾ ਫਰਜ਼ ਆ ਕਿ ਆਪਾਂ ਇਮੀਡੀਏਟਲੀ ਉੱਤੇ ਐਕਟ ਕਰੀਏ ਜਿੱਥੇ ਵੀ ਕਾਗਨੀਜ਼ੇਬਲ ਆਫੈਂਸ ਹੁੰਦਾ ਤੇ ਸਾਡੀ ਨਜ਼ਰਾਂ 'ਚ ਇੱਕ ਕਾਗਨੀਜ਼ੇਬਲ ਆਫੈਂਸ ਸੀ ਇਸੇ ਲਈ ਐਸਐਚਓ ਸਾਹਿਬ ਨੇ ਸਪੈਸ਼ਲੀ ਇੱਥੇ ਪਰਸਨਲੀ ਪੇਨ ਲੈ ਕੇ ਟੀਮਸ ਬਣਾਈਆਂ ਤੇ ਆਪਾਂ ਇਮੀਡੀਏਟਲੀ ਲੜਕਿਆਂ ਨੂੰ ਰਾਉਂਡ ਅਪ ਕੀਤਾ ਤੇ ਫਾਦਰ ਦੀ ਜਿਹੜੀ ਕੰਪਲੇਂਟ ਸੀ ਉਹਦੇ ਬੇਸ ਤੇ ਆਪਾਂ ਫਿਰ ਇਹ ਐਫਆਈਆਰ ਲੌਂਚ ਕੀਤੀ ਸਰ ਇਹਨਾਂ ਦਾ ਕੋਈ ਮਾਮਲਾ ਦਰਜ ਹੈ ਕਿ ਇਹਨਾਂ ਦੀ ਲੜਕਿਆਂ ਦੀ ਕੋਈ ਪ੍ਰੋਫਾਈਲ ਹੋਏ ਕੀ ਇਹ ਪੜਦੇ ਆ ਜਾਂ ਕੋਈ ਕੰਮ ਕਰਦੇ ਸੀ ਜੀ ਨਾ 'ਚ ਇਹ ਸਾਹਮਣੇ ਆਇਆ ਕਿ ਇਹ ਲੜਕੇ ਆਪਣਾ ਪ੍ਰਾਈਵੇਟਲੀ ਕ ਤੇ ਬਾਕੀ ਇੱਕ ਕਿਨਾਂ ਚ ਮੂਢਲੇ ਚ ਆ ਰਿਹਾ ਜੁਵਨਾਈਲਾ ਬਟ ਫਿਰ ਵੀ ਸਾਡੇ ਕੋਲ ਰਿਕਾਰਡ ਹਲੇ ਆਇਆ ਨਹੀਂ ਹੈ ਪ੍ਰੋਪਰ ਤੇ ਉਹ ਆਪਾਂ ਫਰਦਰ ਵੈਰੀਫਾਈ ਕਰਾਂਗੇ ਸਰ ਇਹਨਾਂ ਵੀ ਕੋਈ ਗਾਦਾ ਪਿਕਚਰ ਨਹੀਂ ਨਹੀਂ ਅਜੋਫ ਨਾ ਹੋ ਜੀ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਡਾਇਰੈਕਟ ਡਿਕਟਾਈਜ ਇਸ ਤਰ੍ਹਾਂ ਕੁਝ ਬਾਕੀ ਇਹੀ ਇੱਕ ਵੀ ਜਿਹੜੀ ਵੀਡੀਓ ਸੀ ਉਸ ਚ ਕਾਫੀ ਇਹ ਸੈਂਸੇਸ਼ਨਲ ਗੱਲ ਲੱਗ ਰਹੀ ਹੈ ਦੇਖ ਕੇ ਤੇ ਉਹ ਸਾਨੂੰ ਇਹ ਪੂਰਾ ਇਹ ਲੱਗਿਆ ਕਿ ਇਹ ਕਾਗਨੇਜਿਬਲ ਅਫੈਂਸ ਹੈ ਤੇ ਸਾਨੂੰ ਇੱਥੇ ਐਫ ਆਈ ਆਰ ਰਜਿਸਟਰ ਕਰਨੀ ਚਾਹੀਦੀ ਹੈ ਬਾਕੀ ਇਹਦਾ ਜਿਹੜਾ ਫਾਦਰ ਉਹਨੇ ਜਿਹੜਾ ਬਿਆਨ ਦਿੱਤਾ ਉਹਦੇ ਆਧਾਰ ਤੇ ਹੀ ਆਪਾਂ ਐਫ ਆਈ ਆਰ ਪਰ ਕਿਹੜਾ ਬੈਕਗ੍ਰਾਉਂਡ ਜੀ ਹਾਲੇ ਵੈਰੀਫਾਈ ਨਹੀਂ ਹੋਇਆ ਉਹ ਆਪਾਂ ਕਰਾਂਗੇ ਜੀ